ਚੰਗੇ ਏਰੀਏ ਚੋਂ ਆਈ ਹੋਈ ਮੱਝ ਆ ਦੋਸਤੋ ਇਹ। ਜਦੋਂ ਪਹਿਲਾਂ ਜਵਾਨੀ ਪਹਿਰੇ ਆਈ ਇਹ ਮੱਝ, ਚੰਗੇ ਇਲਾਕੇ ਦੀ ਮੱਝ ਦੱਸਦਾ ਵੀਰ। ਆਹ ਦੇਖੋ, ਕਰੋ ਕਰਮ। ਅੱਜ ਦੀ ਵੀਡੀਓ ਦੋਸਤੋ ਪਿੰਡ ਜੱਸੀ ਬਾਗ ਵਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਵੀਰੇ ਸੰਗਤ ਮੰਡੀ। ਬਾਈ ਬੱਬੀ ਦੇ ਘਰੋਂ ਦੋਸਤੋ ਵੀਡੀਓ ਬਣਾ ਰਹੇ ਆ। ਕੰਮ ਬਾਈ ਦਾ ਵਪਾਰ ਦਾ, ਰੂਟੀਨ ਚ ਬਾਈ ਕੋਲ ਮੱਝਾਂ ਆਉਂਦੀਆਂ ਰਹਿੰਦੀਆਂ, ਮੱਝਾਂ ਦੀ ਜ਼ਿਆਦਾ ਕੰਮ ਆ ਬਾਈ ਦਾ। ਕਿਸੇ ਵੀ ਭਰਾ ਨੇ ਝੋਟੀਆਂ ਮੱਝਾਂ ਖਰੀਦਣੀਆਂ, ਗਾਵਾਂ ਬਾਈ ਕਹਿੰਦਾ ਆਪਾਂ ਲੈਂਦੇ ਨਹੀਂ। ਇੱਕ ਵੀਡੀਓ ਦੇ ਸਟਾਰਟਿੰਗ 'ਚ ਤੁਹਾਨੂੰ ਦੱਸ ਦਈਏ ਦੋਸਤੋ, ਬਾਈ ਕਹਿੰਦਾ ਜੇ ਕਿਸੇ ਨੇ ਚੰਗੀ ਸ਼ੌਕੀਨ ਜਾਂ ਕੋਈ ਵੀ ਮੱਝ ਵੇਚਣੀ ਆ, ਉਹ ਵੀ ਸੰਪਰਕ ਆਪਣੇ ਨਾਲ ਕਰ ਸਕਦਾ। ਨਗਦ ਪੈਸਿਆਂ ਦੀ ਖਰੀਦ ਕਰਦੇ ਆ, ਕੋਈ ਇੱਕ ਪੈਸੇ ਦਾ ਕਿਸੇ ਨਾਲ ਉਧਾਰ ਨਹੀਂ। ਸੋ ਆਜੋ, ਆਹ ਮੱਝ ਬਾਰੇ ਗੱਲਬਾਤ ਕਰਾਂਗੇ। ਦੁੱਧ ਦੀ ਵੀ ਬਾਈ ਕਹਿੰਦਾ ਇਹ ਚੰਗੀ ਆ, ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਦੇ ਆ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਬਾਈ ਜੀ ਜੱਸੀ ਬਾਗ ਵਾਲੀ?
ਜੱਸੀ ਬਾਗ ਵਾਲੀ।
ਜਦੋਂ ਆਪਾਂ ਬਠਿੰਡੇ ਨੂੰ ਡੱਬਵਾਲੀ ਜਾਂਦੇ ਆ, ਰੋਡ ਦੇ ਉੱਪਰ ਪਿੰਡ ਆ।
ਇਹ ਰੋਡ ਦੇ ਉੱਪਰ ਪਿੰਡ ਹੈ ਜੀ। ਹਾਂਜੀ।
ਸੰਗਤ ਮੰਡੀ ਤਹਿਸੀਲ ਚ।
ਹਾਂਜੀ।
ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
9417465015 ਜੀ।
ਠੀਕ ਆ। ਆਹ ਮੱਝ ਆ ਬਾਈ, ਕਿੰਨਵਾਂ ਸੂਆ ਸੂੰਦੀ ਆ?
ਇਹ ਚੌਥਾ ਜੀ।
ਚੌਥਾ ਸੂਆ। ਕਿੰਨੇ ਕੁ ਦਿਨ ਲੈਂਦੀ ਅੱਜ ਵੀਰੇ?
ਇਹ 5 ਕੁ ਦਿਨ ਲੈਂਦੀ ਜੀ।
5 ਕੁ ਦਿਨ ਸੂਣ ਦੇ ਲੈਂਦੀ ਆ। ਇੱਕ ਤੁਸੀਂ ਕਹਿੰਦੇ ਸੀ ਇਹਦੀ ਚਵਾਈ ਹੋਈ ਆ, ਰਿਕਾਰਡ ਪਿਆ।
ਹਾਂ, ਰਿਕਾਰਡ ਪਿਆ ਜੀ ਇਹਦਾ।
ਅੱਛਾ।
ਇਹਦੀ ਚਵਾਈ ਹੋਈ ਹੈ, ਜਿਹੜੇ ਬੰਦੇ ਤੋਂ ਆਪਾਂ ਲਈ ਹੈ ਮੈਂਹ, ਉਹਦੇ ਕੋਲੇ ਸਾਰਾ ਰਿਕਾਰਡ ਪਿਆ ਇਹਦਾ ਜੀ।
ਠੀਕ ਆ, ਲਾਈਵ ਚਵਾਈ ਦਾ।
ਹਾਂ, 20 ਕਿਲੋ 700 ਗ੍ਰਾਮ ਦੁੱਧ ਦਿੱਤਾ ਹੋਇਆ ਨੇ ਜੀ।
20 ਕਿਲੋ 700 ਗ੍ਰਾਮ।
ਹਾਂਜੀ, ਸਾਰਾ ਰਿਕਾਰਡ।
ਸੂਇਆਂ ਦੇ ਵਿੱਚ ਆ। ਜੇ ਕੋਈ ਮੇਰਾ ਭਰਾ ਬਰੀਡ ਤੇ ਕੰਮ ਕਰਨਾ ਚਾਹੁੰਦਾ ਨਾ ਦੋਸਤੋ, ਇਹੋ ਜਿਹੀ ਮੱਝ ਤੋਂ ਜੇ ਤੁਸੀਂ ਇੱਕ ਦੋ ਬੱਚੇ ਵਧੀਆ ਲੈ ਜਾਓ।
ਜੀ ਪੂਰੀ।
ਕੱਦ ਦੀ ਚੰਗੀ ਆ ਬਾਈ ਤੇ ਲੇਵਾ ਬਹੁਤ ਸੋਹਣਾ ਮੱਝ ਦਾ। 20 700 ਦੀ ਲਾਈਵ ਚਵਾਈ ਹੋਈ ਆ, ਕਾਗਜ਼ ਪੱਤਰ ਵੀਰ ਕਹਿੰਦਾ ਮਿਲ ਜਾਣਗੇ। ਆਪਾਂ ਖਰੀਦ ਕਰੀ ਹਨਾ ਬਾਈ?
ਹਾਂਜੀ, ਹਾਂਜੀ, ਖਰੀਦ ਕਰੀ।
ਹਾਂ, ਤੇ ਬਾਕੀ ਖੋਲ ਕੇ ਤੋਰ ਲਾ ਬਾਈ, ਨੰਬਰ ਹੇਠਾਂ ਚੱਲੀ ਜਾਂਦਾ ਭਰਾ ਦਾ। ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਊ, ਕੋਲੇ ਆਇਓ, ਜਿਵੇਂ ਮਰਜ਼ੀ ਤੁਸੀਂ ਆਪਦੀ ਤਸੱਲੀ ਕਰਕੇ ਫੇਰ ਬਾਈ ਨਾਲ ਸੌਦਾ ਕਰ ਸਕਦੇ ਹੋ। ਬਾਕੀ ਤੁਸੀਂ ਹਵਾਨੇ ਦੀ ਚੈੱਕ ਕਰ ਲਓ ਵੀਰੇ, ਚੰਗੇ ਲੇਵੇ ਚ ਆ। ਇਹੋ ਜਿਹਾ ਪਸ਼ੂ ਦੁੱਧ ਨੂੰ ਘਰੇ ਬਹੁਤ ਚੰਗਾ ਵਧੀਆ ਚੱਲਦਾ ਹੁੰਦਾ, ਜੇ ਕੋਈ ਸੰਭਾਲ ਵਾਲਾ ਭਰਾ ਲੈ ਗਿਆ ਤਾਂ। ਆਹ ਕਰੋ ਕਰਮ ਵਾਲੀ ਦਾ ਲੇਵਾ ਭਾਂਡਾ ਚੈੱਕ ਕਰੋ, ਵਧੀਆ ਵੱਡੇ ਸਰੀਰ ਚ ਆ, ਖੁੱਲੇ ਡੁੱਲੇ ਢਾਂਚੇ ਦੀ ਤੇ ਚੰਗੇ ਏਰੀਏ ਚੋਂ ਆਈ ਹੋਈ ਮੱਝ ਆ ਦੋਸਤੋ ਇਹ। ਜਦੋਂ ਪਹਿਲਾਂ ਜਵਾਨੀ ਪਹਿਰੇ ਆਈ ਇਹ ਮੱਝ, ਚੰਗੇ ਇਲਾਕੇ ਦੀ ਮੱਝ ਦੱਸਦਾ ਵੀਰ। ਆਹ ਦੇਖੋ, ਕਰੋ ਕਰਮ ਵਾਲੀ ਚੈੱਕ। ਆਹ ਦੇਖੋ ਵੀਰੇ, ਨੰਬਰ ਆ ਬਾਈ ਦਾ ਹੇਠਾਂ ਚੱਲੀ ਜਾਂਦਾ ਤੇ ਮੁੱਲ ਆ ਜਿਹੜਾ ਉਹ ਭਰਾ ਤੋਂ ਕਨਫਰਮ ਕਰ ਲੈਨੇ ਆ। ਰੂਟੀਨ ਚ ਬਾਈ ਕੋਲੇ ਮੱਝਾਂ ਝੋਟੀਆਂ ਆਉਂਦੀਆਂ ਹੀ ਰਹਿੰਦੀਆਂ, ਜਿਹੋ ਜਿਹਾ ਤੁਹਾਨੂੰ ਰਿਕੁਆਇਰਮੈਂਟ। ਤੇ ਬੱਬੀ ਬਾਈ, ਇਹ ਫਿਰ ਦੁੱਧ ਐਤਕੀ ਕਿੰਨੇ ਕੁ ਦੀ ਉਮੀਦ ਆ? ਤੁਸੀਂ ਤਾਂ ਖਰੀਦਦੇ ਰਹਿੰਦੇ ਹੋ ਚੱਲ।
ਇਹ 18 ਕੁ ਦੀ ਆਸ ਉਮੀਦ ਜੀ ਲਾਉਂਦੇ ਆਪਾਂ ਜੀ।
ਹੈਂ?
18।
ਚੱਲ ਆਪਾਂ 20 ਨਹੀਂ ਕਹਿੰਦੇ ਹਨਾ?
ਹਾਂ, 20 ਨਹੀਂ ਕਹਿੰਦੇ, 18 ਦੀ।
17 18 ਦਾ ਪਾਉਣਾ ਚਾਹੀਦਾ।
ਹਾਂ, ਜਿਹੜੇ ਬੰਦੇ ਤੋਂ ਆਪਾਂ ਲਈ ਆ, ਉਹ ਕਹਿੰਦਾ 20 ਦੀ ਗਾਰੰਟੀ ਦਿਓ, ਜਿਹਨੂੰ ਮਰਜ਼ੀ, ਆਪਾਂ 18 ਦੀ ਕਹਿੰਦੇ ਜੀ।
ਅੱਛਾ, ਅੱਛਾ।
ਵੀ 18 ਕਿਲੋ ਆਰਾਮ ਤਰੀਕੇ ਦੁੱਧ ਦੇ ਦੇਣਾ ਜੀ ਮੈਂਹ ਨੇ।
ਹਾਂ, ਬਾਕੀ ਇਹੋ ਜਿਹੇ ਪਸ਼ੂ ਤੋਂ ਜੇ ਬੱਚੇ
ਬਾਕੀ ਹਜੇ ਨਾ 5 ਦਿਨ ਹੋਰ ਇਹਨੇ ਕੱਢਣੇ, ਇਹਨੇ ਬੈਠਾ ਨਹੀਂ ਜਾਣਾ ਮੈਂਹ ਨੇ ਜਦੋਂ ਜਮਾਂ।
ਆਹ ਦੇਖ ਲਓ ਵੀਰੇ। ਤੇ ਭਾਅ ਕੀ ਰੱਖਦਾ ਵੀਰੇ?
ਭਾਅ ਇਹਦਾ ਜੀ 1.40 ਕਰੀ ਜਾਂਦੇ ਜੀ।
ਹਾਂ।
ਤੇ 30 ਦੀ ਮੈਂਹ ਦੇਵਾਂਗੇ ਜੀ।
1 ਲੱਖ 30 ਦੀ?
1 ਲੱਖ 30 ਦੀ, ਹਾਂ ਜੀ।
ਮੁੱਲ ਕਰਾਉਣਾ ਤਾਂ 1.40 ਆ।
ਹਾਂਜੀ।
ਜੇ ਖਰੀਦ ਕਰਨੀ ਆ ਮੌਕੇ ਨੇ ਤਾਂ 1,30,000 ਦੀ ਬਾਈ ਕਹਿੰਦਾ ਇਹਨੂੰ ਛੱਡ ਦਾਂਗੇ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ, ਕੋਲੇ ਆ ਕੇ ਤਸੱਲੀ ਕਰਕੇ ਕਰ ਸਕਦੇ ਹੋ ਸੌਦਾ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ।